ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਖਬਰ ਸਿਰਫ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਤੇ ਅੱਜ ਨਵਾਂ ਸਾਲ ਹੈ ਤੇ ਨਵੇਂ ਸਾਲ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਤੁਹਾਡਾ ਸਾਰਿਆਂ ਦਾ ਨਵਾਂ ਸਾਲ ਚੜ੍ਹਦੀ ਕਲਾ 'ਚ ਹੋਵੇ। ਪੰਜਾਬ ਦੇ ਵੀਰਾਂ ਦਾ, ਜਿਹੜੇ ਪੰਜਾਬ 'ਚ ਨਹੀਂ ਹੈਗੇ, ਉਹਨਾਂ ਵੀਰਾਂ ਭੈਣਾਂ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰ ਨਵਾਂ ਸਾਲ ਅਕਸਰ ਇਸ ਨੂੰ ਕੇਕ, ਮੋਮਬੱਤੀਆਂ, ਮੈਸੇਜਾਂ ਅਤੇ WhatsApp ਫਾਰਵਰਡਾਂ ਨਾਲ ਜੋੜ ਲੈਂਦੇ ਆ। ਪਰ ਦੋਸਤੋ, ਨਵਾਂ ਸਾਲ 'ਚ ਇੱਕ ਸਵਾਲ ਹੁੰਦਾ ਹੈ, ਪਿਛਲੇ ਸਾਲ ਅਸੀਂ ਕੀ ਗਵਾਇਆ ਅਤੇ ਇਸ ਸਾਲ ਅਸੀਂ ਕੀ ਬਚਾਉਣਾ ਹੈ? ਸਵੇਰੇ ਜਦੋਂ ਚਾਹ ਦਾ ਕੱਪ ਹੱਥ 'ਚ ਹੁੰਦਾ ਹੈ, ਅਖਬਾਰ ਖੁੱਲਦਾ ਹੈ ਅਤੇ ਮੋਬਾਈਲ ਤੇ ਖਬਰਾਂ ਸਕਰੋਲ ਹੁੰਦੀਆਂ ਨੇ, ਤਾਂ ਮਨ ਆਪਣੇ ਆਪ ਪੁੱਛਦਾ ਹੈ ਕਿ ਪੰਜਾਬ ਸਹੀ ਦਿਸ਼ਾ 'ਚ ਜਾ ਰਿਹਾ ਹੈ ਜਾਂ ਮੁਸ਼ਕਲਾਂ ਹੌਲੀ-ਹੌਲੀ ਸਾਡੇ ਆਸ-ਪਾਸ ਘੇਰਾ ਪਾ ਰਹੀਆਂ ਨੇ। ਦੋਸਤੋ, ਅੱਜ ਅਸੀਂ ਜਸ਼ਨ ਨਹੀਂ ਮਨਾਉਂਦੇ, ਅੱਜ ਅਸੀਂ ਨਾਅਰਿਆਂ ਦੀ ਗੱਲ ਨਹੀਂ ਕਰਨੀ, ਅੱਜ ਅਸੀਂ ਸਿੱਧੀ, ਸਾਫ਼, ਬਿਨਾਂ ਮਿਰਚ ਮਸਾਲੇ ਵਾਲੀ ਗੱਲ ਕਰਾਂਗੇ, ਕਿਉਂਕਿ ਨਵਾਂ ਸਾਲ ਸਿਰਫ ਵਧਾਈਆਂ ਨਾਲ ਨਹੀਂ ਬਣਦਾ, ਨਵਾਂ ਸਾਲ ਬਣਦਾ ਹੈ ਸੱਚ ਕਬੂਲ ਕਰਨ ਨਾਲ। 2025 ਹੁਣ ਪਿੱਛੇ ਰਹਿ ਗਿਆ ਹੈ, ਇੱਕ ਐਸਾ ਸਾਲ ਜਿਸ ਨੇ ਪੰਜਾਬ ਨੂੰ ਕਈ ਸਵਾਲ ਦਿੱਤੇ, ਕਈ ਡਰ ਵੀ ਦਿੱਤੇ ਅਤੇ ਕਈ ਉਮੀਦਾਂ ਵੀ। ਸਰਕਾਰ ਨੇ ਵੀ ਵਾਅਦੇ ਕੀਤੇ, ਵਿਰੋਧੀ ਧਿਰ ਨੇ ਵੀ ਸਵਾਲ ਚੁੱਕੇ ਅਤੇ ਆਮ ਬੰਦਾ ਸਾਰਾ ਸਾਲ ਦੋਹਾਂ ਦੇ ਵਿਚਕਾਰ ਖੜਾ ਰਿਹਾ। ਅੱਜ ਦੇ ਪ੍ਰੋਗਰਾਮ 'ਚ ਅਸੀਂ ਕਿਸੇ ਦੇ ਪੱਖ 'ਚ ਨਹੀਂ, ਅਸੀਂ ਪੰਜਾਬ ਦੇ ਹੱਕ 'ਚ ਗੱਲ ਕਰਾਂਗੇ। ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਹੁਣ ਵਧਦੇ ਹਾਂ ਅੱਜ ਦੀ ਪਹਿਲੀ ਖਬਰ ਦੇ ਵੱਲ। ਤਾਂ ਅੱਜ ਦੀ ਪਹਿਲੀ ਖਬਰ ਪੰਜਾਬ ਦੀ ਮਾਲੀ ਹਾਲਤ ਨਾਲ ਜੁੜੀ ਹੈ। ਪੰਜਾਬ ਉੱਤੇ ਕਰਜ਼ਾ ਲਗਾਤਾਰ ਵੱਧ ਰਿਹਾ ਹੈ ਅਤੇ ਅਨੁਮਾਨ ਹੈ ਕਿ ਮਾਰਚ 2026 ਤੱਕ ਸੂਬੇ ਦਾ ਕੁੱਲ ਕਰਜ਼ਾ 4 ਲੱਖ ਕਰੋੜ ਰੁਪਏ ਤੱਕ ਪਹੁੰਚ ਸਕਦਾ ਹੈ। ਵਿਰੋਧੀ ਧਿਰ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੌਰਾਨ ਹੀ ਕਰਜ਼ੇ 'ਚ 1.54 ਲੱਖ ਕਰੋੜ ਰੁਪਏ ਦਾ ਵਾਧਾ ਹੋਇਆ ਹੈ। ਪਰ ਦੋਸਤੋ, ਅਸਲ ਚਿੰਤਾ ਸਿਰਫ ਅੰਕੜਿਆਂ ਦੀ ਨਹੀਂ ਹੈ, ਕਿਉਂਕਿ ਸੂਬੇ ਦੀ ਆਮਦਨ ਦਾ ਲਗਭਗ 41% ਹਿੱਸਾ ਪੁਰਾਣੇ ਕਰਜ਼ਿਆਂ, ਤਨਖਾਹਾਂ ਅਤੇ ਪੈਨਸ਼ਨਾਂ 'ਚ ਹੀ ਖਰਚ ਹੋ ਜਾਂਦਾ ਹੈ। ਸਵਾਲ ਇਹ ਨਹੀਂ ਕਿ ਕਰਜ਼ਾ ਕਿੰਨਾ ਹੈ, ਸਵਾਲ ਇਹ ਹੈ ਵਿਕਾਸ ਲਈ ਬਚਦਾ ਕੀ ਹੈ। ਜਦੋਂ ਸਾਰਾ ਪੈਸਾ ਪੁਰਾਣਾ ਭਰਨ 'ਚ ਲੱਗ ਜਾਵੇ ਤਾਂ ਨਵਾਂ ਬਣੇ ਕਿਵੇਂ? ਤਾਂ ਹੁਣ ਇੱਥੇ ਸੋਚਣਾ ਇਹ ਹੁੰਦਾ ਹੈ ਕਿ ਸਰਕਾਰ ਇੰਨਾ ਪੈਸਾ ਆਖਿਰ ਲਗਾ ਕਿੱਥੇ ਰਹੀ ਹੈ।
ਨਾ ਤਾਂ ਤਨਖਾਹਾਂ ਮਿਲ ਰਹੀਆਂ ਨੇ। ਹੁਣ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਭਗਵੰਤ ਮਾਨ ਸਰਕਾਰ ਤੇ ਹਮਲੇ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਿਰਫ ਕਰਜ਼ਿਆਂ ਦੇ ਸਹਾਰੇ ਚੱਲ ਰਿਹਾ ਹੈ ਅਤੇ ਸੂਬਾ ਕੰਗਾਲੀ ਦੇ ਕੰਢੇ ਖੜਾ ਹੈ। ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਪੰਜਾਬ 'ਚ ਗੈਂਗਸਟਰ ਰਾਜ ਬਣਦਾ ਜਾ ਰਿਹਾ ਹੈ ਅਤੇ ਆਮ ਬੰਦਾ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਨਸ਼ਿਆਂ ਦੇ ਮਸਲੇ ਤੇ ਵੀ ਸੁਖਬੀਰ ਬਾਦਲ ਦਾ ਦੋਸ਼ ਹੈ ਕਿ ਮੌਜੂਦਾ ਸਰਕਾਰ ਪੂਰੀ ਤਰ੍ਹਾਂ ਨਾਕਾਮ ਰਹੀ ਹੈ। ਇਸ ਦੇ ਨਾਲ ਹੀ 2026 ਦੀ ਸ਼ੁਰੂਆਤ 'ਚ ਉਹ ਪਾਰਟੀ ਦੇ ਮੁੜ ਗਠਨ ਅਤੇ ਐਸਜੀਪੀਸੀ ਚੋਣਾਂ ਤੇ ਧਿਆਨ ਕੇਂਦਰਿਤ ਕਰ ਰਹੇ ਨੇ, ਜਿਸ ਨਾਲ ਸਾਫ਼ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਿਆਸਤ ਹੋਰ ਤਿੱਖੀ ਹੋਣੀ ਹੈ। ਪਰ ਸਵਾਲ ਇਹ ਹੈ ਕਿ ਸਰਕਾਰ ਨੇ ਕੁਝ ਚੰਗੇ ਕੰਮ ਵੀ ਕੀਤੇ ਆ, ਪਰ ਸਰਕਾਰ ਨੇ ਕੁਝ ਮਾੜੇ ਕੰਮ ਵੀ ਕੀਤੇ ਆ। ਹੁਣ ਤੀਜੀ ਅਤੇ ਆਖਰੀ ਖਬਰ ਵੱਲ ਆਉਂਦੇ ਆ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਜਾਦਵ ਵੱਲੋਂ ਵਿਜ਼ਨ 2026 ਪੇਸ਼ ਕੀਤਾ ਗਿਆ ਹੈ, ਜਿਸ ਤਹਿਤ ਮੋਹਾਲੀ 'ਚ 52 ਕਰੋੜ ਰੁਪਏ ਦੀ ਲਾਗਤ ਨਾਲ ਡਾਇਲ 112 ਦਾ ਕੇਂਦਰੀ ਕੰਟਰੋਲ ਰੂਮ ਬਣਾਉਣ ਦੀ ਗੱਲ ਕੀਤੀ ਗਈ ਹੈ ਅਤੇ ਦਾਅਵੇ ਵੀ ਕੀਤੇ ਆ ਕਿ ਐਮਰਜੈਂਸੀ ਰਿਸਪਾਂਸ ਟਾਈਮ 7 ਤੋਂ 8 ਘੰਟੇ ਮਿੰਟ ਤੱਕ ਲਿਆਂਦੀ ਜਾਏਗੀ। ਪਰ ਦੇਖਣਾ ਇਹ ਹੋਊਗਾ ਕਿ ਇਹ ਅਮਲ ਕਰਦੇ ਆ ਕਿ ਨਹੀਂ। ਨਾਲ ਹੀ ਅੰਤਰਰਾਸ਼ਟਰੀ ਸਰਹੱਦ ਤੇ 2367 ਸੀਸੀਟੀਵੀ ਕੈਮਰੇ ਲਗਾਉਣ ਦਾ ਐਲਾਨ ਵੀ ਹੈ। ਪਰ ਦੋਸਤੋ, ਸਵਾਲ ਇਹ ਹੈ ਕਿ ਕੀ ਇਹ ਸਭ ਸਿਰਫ ਕਾਗਜ਼ਾਂ ਤੱਕ ਸੀਮਿਤ ਰਹੇਗਾ ਜਾਂ ਜ਼ਮੀਨ ਤੇ ਵੀ ਕੁਝ ਬਦਲੇਗਾ? ਕਿਉਂਕਿ ਜਦੋਂ ਗੈਂਗਸਟਰਵਾਦ, ਫਿਰੌਤੀ ਦੇ ਫੋਨ ਅਤੇ ਗੋਲੀਬਾਰੀ ਦੀਆਂ ਘਟਨਾਵਾਂ ਰੋਜ਼ਾਨਾ ਸਾਹਮਣੇ ਆ ਰਹੀਆਂ ਨੇ, ਤਾਂ ਲੋਕ ਐਲਾਨ ਨਹੀਂ, ਨਤੀਜੇ ਦੇਖਣਾ ਚਾਹੁੰਦੇ ਨੇ। ਸਰਕਾਰ ਨੇ ਬਹੁਤ ਕੁਝ ਕੀਤਾ ਹੈ, ਬਹੁਤ ਦਾਅਵੇ ਕੀਤੇ ਆ, ਪਰ ਹਜੇ ਤੱਕ ਉਹ ਦਾਅਵੇ ਪੂਰੇ ਹੀ ਨਹੀਂ ਹੋਏ। ਦੋਸਤੋ, ਇਹ ਪ੍ਰੋਗਰਾਮ ਕਿਸੇ ਨੂੰ ਡਰਾਉਣ ਲਈ ਨਹੀਂ ਸੀ ਅਤੇ ਨਾ ਹੀ ਕਿਸੇ ਦੇ ਖਿਲਾਫ ਸੀ। ਇਹ ਪ੍ਰੋਗਰਾਮ ਸਿਰਫ ਇੱਕ ਗੱਲ ਯਾਦ ਦਿਵਾਉਣ ਲਈ ਸੀ ਕਿ ਸਵਾਲ ਪੁੱਛਣਾ ਗਲਤ ਨਹੀਂ ਹੁੰਦਾ। ਨਵਾਂ ਸਾਲ ਉਦੋਂ ਹੀ ਬਿਹਤਰ ਬਣੇਗਾ ਜਦੋਂ ਅਸੀਂ ਸੱਚ ਵੇਖਾਂਗੇ, ਸੱਚ ਸੁਣਾਂਗੇ ਅਤੇ ਸੱਚ ਤੇ ਗੱਲ ਕਰਾਂਗੇ। ਪੰਜਾਬ ਸਾਡਾ ਏ, ਫੈਸਲੇ ਕਿਸੇ ਦੇ ਵੀ ਹੋਣ, ਪਰ ਅਸਰ ਸਾਡੇ ਸਾਰਿਆਂ ਤੇ ਪੈਂਦਾ ਏ। ਇਸੇ ਲਈ ਸੂਚਿਤ ਰਹੋ, ਸਾਵਧਾਨ ਰਹੋ ਅਤੇ ਸਵਾਲ ਕਰਦੇ ਰਹੋ। ਇਸੇ ਸੋਚ ਨਾਲ ਅੱਜ ਦੇ ਪ੍ਰੋਗਰਾਮ ਤੋਂ ਇਜਾਜ਼ਤ ਦਿਓ। ਧੰਨਵਾਦ। ਤੇ ਆਖਰ ਵਿੱਚ ਵੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਨਵਾਂ ਸਾਲ ਤੁਹਾਡਾ ਖੁਸ਼ੀਆਂ ਭਰਾ ਹੋਵੇ। ਧੰਨਵਾਦ।